ਹਾਂਜੀ ਸਰ ਜੀ, ਜਿਹੜੀ ਇਹ ਤੁਹਾਡੀ ਵਰ੍ਹੇਗੰਢ ਆ ਵਿਆਹ ਦੀ, ਇਹ ਕਿੰਨਵੀਂ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਬਾਬੇ ਨਾਨਕ ਨੇ, ਆਪਣੇ ਗੁਰੂਆਂ ਨੇ, ਪੀਰਾਂ ਨੇ ਸਾਰਿਆਂ ਨੂੰ ਦੱਸਿਆ ਬਈ ਜਿਹੜਾ ਮਨੁੱਖਾ ਜਨਮ ਭਗਤੀ ਬਾਅਦ ਮਿਲਦਾ, ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ, ਘਾਲ ਕਹਿ ਕੇ ਛੱਤੋ ਦੇ ਨਾ ਕਰਾਇਆ ਪਛਾਣੇ ਸੀ। ਪਹਿਲੀ ਪਾਤਸ਼ਾਹੀ ਤੋਂ ਦਸਵੇਂ ਤੱਕ, ਉਸ ਤੋਂ ਬਾਅਦ ਗੁ- ਦ- ਦ- ਗੁਰੂ ਗੋਬਿੰਦ ਸਿੰਘ ਕਿਹਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਹਿਲਾਂ ਤਾਂ ਮੇਰਾ ਵਿਆਹ ਨਹੀਂ ਸੀ ਹੁੰਦਾ, ਜੇ ਮੇਰਾ ਵਿਆਹ ਹੋ ਹੀ ਗਿਆ ਤਾਂ ਮੈਨੂੰ ਵਿਆਹ ਨੂੰ ਦੇਖੋ ਅਸੀਂ ਇ- ਇੱਕ ਜਿਹੜਾ ਆਪਣਾ ਅਹ, ਸ- ਕੀਤਾ ਨਾ, ਆਪਣੇ ਸਮਾਜ ਨੇ ਕੀਤਾ, ਰੀਤੋ ਰਿਵਾਜ ਹੁੰਦੇ ਆ, ਤੇ ਦੇਖੋ ਅਹ, ਉਹਦੇ ਪੰਜਾਹ ਸਾਲ ਹੋ ਗਏ, ਅਸੀਂ ਹੁਣ ਤੱਕ ਨਿਭੀ ਜਾ ਰਹੀ ਸਾਡੀ ਨਾਲ ਦੇ ਨਾਲ ਜਿਹੜੀ ਜਾ ਰਹੀ ਹੈ।
ਹੂੰ
ਤੇ ਅਗਲੀ ਗੱਲ ਜਿਹੜੀ ਆ, ਆ ਬਾਬਾ ਜੀ ਨੇ ਸਿੱਖਿਆ ਦੇਣ ਕੇ ਦੇ ਰਹੇ ਆ, ਆ ਜਿਹੜੇ ਸੰਤ ਬੈਠੇ ਆ, ਬਾਬਾ ਨਾਨਕ ਕਹਿੰਦੇ ਉੱਤਮ ਖੇਤੀ ਆ।
ਹੂੰ ਹੂੰ
ਤੁਹਾਨੂੰ ਪਤਾ ਸਭ ਨੂੰ ਵੱਧ ਕੁਰਬਾਨੀ ਕੀਤੀ ਹੈ ਪੰਜਾਬੀਆਂ ਨੇ।
ਹੂੰ
ਜਦੋਂ ਮੁਲਕ ਆਜ਼ਾਦ ਕਰਾ ਲਿਆ, ਅੱਸੀ ਪਰਸੈਂਟ ਵੱਧ ਕਰਾਉਣੇ ਪੰਜਾਬੀ ਨੇ, ਠੂਠਾ ਅਨਾਜ ਯਾਨੀ ਠੂਠਾ ਫੜ ਕੇ ਬਾਹਰਲੇ ਮੁਲਕ ਨੂੰ ਗਏ, ਪਰ ਇੱਥੇ ਦੇ ਕਿਸਾਨਾਂ ਨੇ, ਪੰਜਾਬੀਆਂ ਨੇ ਮਿਹਨਤਾਂ ਇੰਨੀਆਂ ਕੀਤੀਆਂ ਵੀ ਅੰਨ ਅੰਨ ਸ- ਅੰਨ ਸਰਪਲਸ ਸਰਪਲਸ ਕਰਤਾ।
ਹੂੰ
ਉਹਦੇ ਨਾਲ ਇਹ ਹੋਇਆ, ਕਹਿੰਦਾ ਵੀ ਭੰਡਾਰ ਭਰਦੇ, ਹੋਰ ਜਿੰਨਾ ਮਰਜ਼ੀ ਅੰਨ ਲਓ, ਪਰ ਕੀਮਤ ਬੜੀ ਦੇਣੀ ਪਈ। ਜ਼ਮੀਨ ਗਵਾ ਲਈ, ਪਾਣੀ ਗਵਾ ਲਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਨਾ ਪਾਣੀ ਰਿਹਾ ਨਾ ਕੁਝ ਹੋਰ ਰਿਹਾ, ਸਭ ਕੁਝ ਜ਼ਹਿਰੀਲਾ ਹੋ ਗਿਆ, ਕੈਮੀਕਲ ਦੇ ਖਰਚੇ। ਫਿਰ ਕਹਿੰਦੇ ਬਾਬਾ ਨਾਨਕ ਕਹਿੰਦਾ ਉੱਤਮ ਖੇਤੀ, ਕਿਸਾਨ ਤਾਂ ਆਤਮ ਹੱਤਿਆ ਕਰ ਰਹੇ ਆ। ਬਾਬਾ ਨਾਨਕ ਠੀਕ ਸੀ, ਆਪਾਂ ਗੱਲ ਤਾਂ ਕੁਦਰਤ ਨਾਲ ਖੇਡਦੇ ਆ। ਇਹ ਸੰਤ ਮਹਾਤਮਾ ਜਿਹੜੇ ਬੜੇ ਆਪ ਦੱਸਣਗੇ, ਪੜ੍ਹੇ ਲਿਖੇ ਆ, ਤੀਜਾ ਹਿੱਸਾ ਪਾਣੀ, ਤੀਜਾ ਹਿੱਸਾ ਇਹ ਆਪ ਦੱਸਣਗੇ ਜੀ। ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਬਹੁਤ ਜੌਹਲ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਵੀ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਇਹਨਾਂ ਨੇ ਅ, ਧਾਰਮਿਕ ਸਤਸੰਗ ਦੇ ਨਾਲ ਨਾਲ ਖੇਤੀ ਸਤਸੰਗ ਕਰਵਾਉਣ ਦੀ ਪਹਿਲ ਕਦਮੀ ਕੀਤੀ ਹੈ। ਜਿਹੜੇ ਧਾਰਮਿਕ ਸਤਸੰਗ ਆ, ਉਹ ਜੀਵਨ ਨੂੰ ਸਫਲਾ ਕਰਨ ਲਈ ਕੀਤੇ ਜਾਂਦੇ ਆ। ਜੀਵਨ ਸਫਲਾ ਤਦ ਹੋਊਗਾ ਜੇਕਰ ਜੀਵਨ ਬਚੂਗਾ। ਇਸ ਵਕਤ ਜਿਸ ਤਰ੍ਹਾਂ ਜੌਹਲ ਸਾਹਿਬ ਨੇ ਹੁਣੇ ਗੱਲ ਕੀਤੀ ਆ ਕਿ ਜੀਵਨ ਦੀ ਹੋਂਦ ਉੱਤੇ ਗੰਭੀਰ ਸੰਕਟ ਮੰਡਰਾ ਰਿਹਾ, ਕਿਉਂਕਿ ਮਿੱਟੀ, ਪਾਣੀ, ਹਵਾ ਇਹ ਸਾਰੇ ਪ੍ਰਦੂਸ਼ਿਤ ਨੇ, ਤੇ ਇਹਨਾਂ ਨੂੰ ਬਾਬੇ ਨਾਨਕ ਨੇ ਜਿਸ ਤਰ੍ਹਾਂ ਆਪਾਂ ਨੂੰ ਸੇਧ ਦਿੱਤੀ ਹੈ, ਉਹ ਜਿਹੜਾ ਜਿਸ ਤਰ੍ਹਾਂ ਸੇਧ ਦਿੱਤੀ ਹੈਗੀ ਆ, ਅ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਆਸ਼ੇ ਦੇ ਉੱਤੇ ਚੱਲ ਕੇ ਆਪਾਂ ਨੂੰ ਆਪਣੀ ਜੇ ਆਪਾਂ ਕਾਸ਼ਤਕਾਰੀ ਜਾਂ ਖੇਤੀਬਾੜੀ ਕਰਾਂਗੇ ਤਾਂ ਉਹ ਦਿਨ ਦੂਰ ਨਹੀਂ ਜਿਸ ਵੇਲੇ ਸਾਡਾ ਜਿਹੜਾ ਭੋਜਨ ਵੀ ਆ ਭੋਜਨ ਆ ਉਹ ਵੀ ਜ਼ਹਿਰ ਜ਼ਹਿਰ ਮੁਕਤ ਹੋ ਜਾਊਗਾ, ਤੇ ਜਿਹੜੇ ਸਾਡੇ ਕੁਦਰਤੀ ਸਾਧਨ ਆ ਉਹਨਾਂ ਦਾ ਵੱਡੇ ਪੱਧਰ ਤੇ ਬਚਾਅ ਹੋਊਗਾ। ਤੇ ਬਾਬੇ ਨਾਨਕ ਦੀ ਬਾਣੀ ਤੋਂ ਸੇਧ ਲੈ ਕੇ ਆਪਾਂ ਨੂੰ ਕਾਸ਼ਤਕਾਰੀ ਕਰਨ ਦੀ ਜ਼ਰੂਰਤ ਹੈ।
ਹਾਂਜੀ ਬਾਬਾ ਜੀ, ਆਪਣਾ ਨਾਮ ਕੀ ਹੈ ਬਾਬਾ ਜੀ?
ਦਾਸ ਦਾ ਨਾਮ ਜੈਵਿੰਦਰ ਸਿੰਘ ਹੈ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਗ੍ਰਸਤ ਮਾਰਗ ਨੂੰ ਬੜਾ ਉੱਚਾ ਮਾਰਗ ਦੱਸਿਆ ਹੈ। ਗਿਆਨਨ ਮੈਂ ਗਿਆਨ, ਧਿਆਨਨ ਮੈਂ ਧਿਆਨ ਗੁਰ, ਸਰਬ ਧਰਮ ਮੈਂ ਦ੍ਰਿਸ਼ਟ, ਗ੍ਰਸਤ ਪ੍ਰਧਾਨ ਹੈ। ਧਿਆਨਨ ਮੈਂ ਧਿਆਨ, ਗਿਆਨਨ ਮੈਂ ਗਿਆਨ, ਗੁਰ ਸਰਬ ਧਰਮ ਗ੍ਰਸਤ ਪ੍ਰਧਾਨ ਹੈ। ਸੋ ਜੋਹਲ ਸਾਹਿਬ ਦੀ ਇਸ ਵਰ੍ਹੇਗੰਢ ਤੇ ਅਸੀਂ ਵਧਾਈਆਂ ਦਿੰਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਜੀਵਨ ਦੇ ਵਿੱਚ ਜੋ ਆਪਣੇ ਮੁੱਖ ਮਨੋਰਥ ਅਕਾਲ ਪੁਰਖ ਦੇ ਨਾਲ ਮਿਲਣਾ, ਉਹ ਇੱਕ ਬੜੀ ਇੱਕ ਬੜੀ ਵੱਡੀ ਇੱਕ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸੋ ਆਨੰਦ ਕਾਰਜ ਇੱਕ ਐਸੀ ਰਸਮ ਹੁੰਦੀ ਹੈ ਜਿਹਦੇ ਦੋਵੇਂ ਜਣੇ ਪ੍ਰਣ ਕਰਦੇ ਆ, ਅਸੀਂ ਦੋਵੇਂ ਇਕੱਠੇ ਰਹਿ ਕੇ ਜੀਵਨ ਦੇ ਵਿੱਚ ਆਪਣਾ ਸਾਰਾ ਕੁਝ ਸਮਰਪਿਤ ਕਰਦੇ ਆ, ਜੋ ਲਾਵਾਂ ਲਈਆਂ ਜਾਂਦੀਆਂ। ਸੋ ਉਸ ਨੂੰ ਸਮਰਪਿਤ ਹੋ ਕੇ, ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਜੀਵਨ ਯਾਪਨ ਕਰਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਬੜਾ ਸੋਹਣਾ ਜੀਵਨ, ਨੇਕ ਇਨਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ। ਸਾ ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ। ਰਾਖਹੁ ਰਾਖਨ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਰਾਖਹੁ ਰਾਖਨ ਹਾਰ ਦਿਆਲਾ, ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ।